ਤੁਸੀਂ ਪ੍ਰੈਕਟੀਕਲ ਕਰਕੇ ਵੇਖਿਓ ਅੱਜ ਤੋਂ ਹੀ। ਸਵੇਰੇ ਉੱਠੋਗੇ ਨਾ, ਸਭ ਤੋਂ ਪਹਿਲਾਂ ਇੱਕ ਲਿਸਟ ਬਣਾ ਲਓ ਆਪਣੇ ਅੰਦਰ ਪੂਰੀ ਵੀ ਮੈਨੂੰ ਰੱਬ ਨੇ ਕੀ ਕੁਝ ਦਿੱਤਾ ਹੈ। ਕਿਤੇ ਇਕੱਲੇ ਬਹਿ ਕੇ ਸੋਚਿਓ ਵੀ ਮੈਨੂੰ ਰੱਬ ਨੇ ਸਰੀਰ ਦਿੱਤਾ ਹੈ। ਕਈ ਉਹ ਨੇ ਜਿਨ੍ਹਾਂ ਨੂੰ ਪਰਮਾਤਮਾ ਨੇ ਹੱਥ ਨਹੀਂ ਦਿੱਤੇ, ਦਿੱਤੇ ਪਰ ਲੈ ਲਏ ਵਾਪਸ। ਕਈਆਂ ਨੂੰ ਪੈਰ ਨਹੀਂ ਦਿੱਤੇ, ਕਈਆਂ ਨੂੰ ਅੱਖਾਂ ਨਹੀਂ ਦਿੱਤੀਆਂ, ਮੈਨੂੰ ਤੇ ਪੂਰਾ ਸਰੀਰ ਮਿਲਿਆ। ਫਿਰ ਉਸ ਤੋਂ ਅਗਲੀ ਗੱਲ, ਮੈਨੂੰ ਪਰਿਵਾਰ ਮਿਲਿਆ ਮੇਰੀ ਸੰਭਾਲ ਕਰਨ ਵਾਸਤੇ, ਮੈਨੂੰ ਬੱਚੇ ਦਿੱਤੇ ਰੱਬ ਨੇ, ਮੈਨੂੰ ਜ਼ਮੀਨ ਜਾਇਦਾਦ ਜਿੰਨੀ ਵੀ ਦਿੱਤੀ ਹੈ, ਥੋੜੀ ਬਹੁਤ ਜੋ ਕੁਝ ਵੀ ਹੈ ਤੁਹਾਡੇ ਕੋਲ। ਸਭ ਤੋਂ ਪਹਿਲਾਂ ਜਦੋਂ ਸਵੇਰੇ ਉੱਠਦੇ ਹੋ ਨਾ, ਅੱਖਾਂ ਬੰਦ ਕਰਕੇ ਉਹ ਪੂਰੀ ਲਿਸਟ ਨੂੰ ਆਪਣੇ ਅੰਦਰ ਰਿਪੀਟ ਕਰੋ ਇੱਕ ਇੱਕ ਕਰਕੇ, ਔਰ ਉਸ ਇੱਕ ਇੱਕ ਚੀਜ਼ ਲਈ ਰੱਬ ਦਾ ਸ਼ੁਕਰ ਕਰੋ ਵੀ ਅੱਜ ਮੈਂ ਸਵੇਰੇ ਉੱਠਿਆ, ਇੱਕ ਹੋਰ ਦਿਨ ਮੈਨੂੰ ਮਿਲ ਗਿਆ, ਇਸ ਲਈ ਤੇਰਾ ਧੰਨਵਾਦ। ਮੈਨੂੰ ਸਰੀਰ ਦਿੱਤਾ, ਇਸ ਲਈ ਤੇਰਾ ਧੰਨਵਾਦ। ਮੈਨੂੰ ਪਰਿਵਾਰ ਦਿੱਤਾ, ਇਸ ਲਈ ਤੇਰਾ।